ਵਾਹਿਗੁਰੂ ਜੀ ਕੀ ਫਤਿਹ। ਹਰ ਮਹੀਨੇ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਮੀਟਿੰਗ ਅੱਜ ਹੋਈ, ਕਿਉਂਕਿ ਇਹਦੇ ਵਿੱਚ ਬਹੁਤ ਅਹਿਮ ਮੁੱਦੇ ਵੀ ਸੀ ਕੋਈ, ਉਹ ਵੀ ਸਾਰੇ ਡਿਸਕਸ ਹੋਏ, ਚਾਹੇ ਰੂਟੀਨ ਮੈਟਰ ਸੀ। ਤੇ ਅੱਜ ਦਾ ਜਿਹੜਾ ਮੇਨ ਤੌਰ ਦੇ ਉੱਤੇ, ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਵੱਡਾ ਪੰਜਾਬ ਨੂੰ ਪਾਣੀ ਦੀ ਮਾਰ ਪਈ, ਜਿੱਥੇ ਪਈ ਆ ਉਹ ਤਾਂ ਜਾ ਕੇ ਦੇਖੋ ਤਾਂ ਪਤਾ ਲੱਗਦਾ ਪਾਣੀ ਦੀ ਮਾਰ ਪਈ, ਜਿਹੜਾ ਸੁੱਕਾ ਬੈਠਾ ਉਹਨੂੰ ਕੋਈ ਮਹਿਸੂਸ ਨਹੀਂ ਹੁੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਦੋਂ ਤੋਂ ਰਾਹਤ ਕਾਰਜ ਸ਼ੁਰੂ ਹੋਏ ਆ, ਅਸੀਂ 23/8 ਤੋਂ ਇਮੀਡੀਏਟ ਫਰੋਮ ਦਾ ਡੇ 1 ਇਹ ਕਾਰਜ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਸੀ। ਕਈ ਵਾਰੀ ਕਿਉਂਕਿ ਖਰਚ ਜਿਹੜੇ ਹੁੰਦੇ ਆ ਉਹ ਨਾਲ ਦੀ ਨਾਲ ਕਈ ਵਾਰੀ ਕਨਵੇ ਨਹੀਂ ਹੁੰਦੇ। ਆ ਇੱਕ ਮੈਂ ਲਿਸਟ ਜਿਹੜੀ ਆ ਅੱਜ ਹੁਣ ਤੱਕ ਦੇ ਕਿਹੜੇ ਕਿਹੜੇ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਕਿੰਨਾ ਕਿੰਨਾ ਖਰਚ ਕੀਤਾ ਗਿਆ, ਆਈਟਮ ਵਾਈਜ਼, ਸਪੋਜ਼ ਹਲਦੀ, ਮਸਾਲਾ, ਪਾਣੀ, ਹਰਾ ਚਾਰਾ, ਤਰਪਾਲਾਂ, ਚੌਕਰ, ਦਵਾਈ, ਪੈਟਰੋਲ, ਤਰਪਾਲਾਂ, ਉਹਦੇ ਨਾਲ ਮੱਛਰਦਾਨੀਆਂ, ਟਾਰਚਾਂ, ਹਰ ਇੱਕ ਗੁਰਦੁਆਰੇ ਚੋਂ ਕਿੰਨਾ ਸਮਾਨ ਗਿਆ, ਇਹ ਸਾਡਾ ਸਾਰੇ ਦਾ ਸਾਰਾ ਤਕਰੀਬਨ ਹਰ ਇੱਕ ਦਾ 9-9 ਤੱਕ ਜੋੜ ਵੀ ਲਾਇਆ। ਤੇ ਅੱਜ ਐਗਜ਼ੈਕਟਿਵ ਦੇ ਵਿੱਚ ਇਹ ਦੱਸਿਆ ਵੀ ਗਿਆ ਵੀ ਕਿਹੜੇ ਕਿਹੜੇ ਗੁਰਦੁਆਰਿਆਂ ਦੇ ਵਿੱਚੋਂ ਕਿੰਨਾ ਕਿੰਨਾ ਜਿਹੜਾ ਆ ਉਹ ਰਾਹਤ ਕਾਰਜਾਂ ਲਈ ਮਾਇਆ ਗਈ ਆ। ਹੁਣ ਤੱਕ ਸਾਡੇ 77,40,233 ਰੁਪਈਏ ਇਹ ਵੱਖ-ਵੱਖ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚੋਂ, ਚਾਹੇ ਡੀਜ਼ਲ ਆ, ਇਹ ਸਾਰੀ ਅਮਦਾਦ ਗਈ ਆ, ਜਿਹਦੇ ਅੰਕੜੇ ਆ ਸਾਰੇ। ਜੇ ਕਿਸੇ ਨੇ ਗੁਰਦੁਆਰਾ ਵਾਈਜ਼ ਲੈਣੇ ਹੋਣ ਤਾਂ ਲੈ ਸਕਦਾ, ਪਰ ਜ਼ਰੂਰਤ ਨਹੀਂ। ਇਹਦੇ ਵਿੱਚ ਤਕਰੀਬਨ ਮੋਟੇ ਤੌਰ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ 23,85,262 ਰੁਪਏ, ਉਹ ਤੋਂ ਇਲਾਵਾ ਮੁਕਤਸਰ ਸਾਹਿਬ ਸ੍ਰੀ ਦਰਬਾਰ ਸਾਹਿਬ 3,89,434, ਇਸੇ ਤਰ੍ਹਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੌਵੀਂ ਬਾਬਾ ਬਕਾਲਾ 3,65,842 ਰੁਪਏ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ, ਕਿਉਂਕਿ ਵੱਡਾ ਇਫੈਕਟ ਆ ਤੇ ਉੱਥੇ ਕੁਛ ਰਾਸ਼ਨ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਤੋਂ ਵੀ ਗਿਆ, ਇੱਥੇ 2,51,871। ਜਾਮਨੀ ਸਾਹਿਬ ਫਿਰੋਜ਼ਪੁਰ ਤੋਂ 16,08,478 ਰੁਪਈਏ।
ਇਸੇ ਤਰ੍ਹਾਂ ਗੁਰੂ ਕਾ ਬਾਗ ਕੁੱਕੇਵਾਲੀ 2,06,443 ਰੁਪਏ। ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ 12,95,808 ਰੁਪਏ। ਗੁਰਦੁਆਰਾ ਤੇਜਾ ਕਲਾਂ ਤੋਂ 8000 ਰੁਪਏ ਦਾ ਕੇਬਲ ਸਮਾਨ ਗਿਆ। ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ 2,62,710 ਰੁਪਏ। ਇਸੇ ਤਰ੍ਹਾਂ ਦੂਖ ਨਿਵਾਰਨ ਪਟਿਆਲਾ ਤੋਂ 9,66,385 ਰੁਪਏ। ਇਹ ਲਗਭਗ 77,40,233 ਰੁਪਏ। ਇਹ ਅਪਡੇਟ ਆ 9/9 ਤੱਕ। ਹੁਣ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹਮੇਸ਼ਾ ਹੀ ਇਹ ਉਲਾਂਭਾ ਰਿਹਾ ਵੀ ਲੋਕਾਂ ਨਾਲ ਨਹੀਂ ਖੜਦੀ, ਪਰ ਲੋਕਾਂ ਨਾਲ 23 ਵਿੱਚ ਵੀ ਖੜੇ, ਪਹਿਲਾਂ ਵੀ ਖੜੇ। ਇਹ ਗੁਰੂ ਕੀ ਗੋਲਕ ਚੋਂ ਮਾਇਆ ਆਉਂਦੀ ਆ ਤੇ ਉਹਨਾਂ ਕਾਰਜਾਂ ਲਈ ਖਰਚ ਕੀਤੇ ਜਾਂਦੇ ਆ। ਤੇ ਅੱਜ ਵੀ ਗੱਲਾਂ ਹੁੰਦੀਆਂ ਵੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਕੇਰਲਾ 'ਚ ਹੜ੍ਹ ਆਇਆ ਹੁੰਦਾ ਤੇ ਸ਼੍ਰੋਮਣੀ ਕਮੇਟੀ ਨੇ ਉੱਥੇ ਪਹੁੰਚੇ ਹੋਣਾ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਵੱਡੇ ਯਤਨ ਆਪਣੇ ਤੌਰ ਤੇ, ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਤੌਰ ਤੇ ਯਤਨ ਜਾਰੀ ਆ ਉਹਨਾਂ ਦੇ ਵੀ ਵੱਡੇ ਪੱਧਰ ਤੇ, ਬਾਕੀ ਜਥੇਬੰਦੀਆਂ ਵੀ ਉਹ ਵੀ ਆਪਣਾ ਜਿਹੜਾ ਆ ਯੋਗਦਾਨ ਪਾ ਰਹੇ ਆ ਬਾਖੂਬੀ। ਪਰ ਕਿਉਂਕਿ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਦੇ ਵੀ ਆਪਣੇ ਫਰਜ਼ਾਂ ਤੋਂ ਪਿੱਛੇ ਨਹੀਂ ਮੁੜਦੀ। ਸੋ ਮੇਰਾ ਕਹਿਣ ਤੋਂ ਭਾਵ ਕਿ ਅੱਜ ਵੀ ਅਸੀਂ ਬੈਠ ਕੇ, ਕਿਉਂਕਿ ਹੁਣ ਪਾਣੀ ਸੁੱਕ ਰਿਹਾ, ਮੈਂ ਅੱਜ ਸਵੇਰੇ ਡੇਰੇ ਬਾਬਾ ਨਾਨਕ ਵੀ ਗਿਆ, ਫਿਰ ਮੈਂ ਰਮਦਾਸ ਧੰਨ ਧੰਨ ਬਾਬਾ ਬੁੱਢਾ ਜੀ ਦਾ ਉੱਥੇ ਜੋੜ ਮੇਲਾ ਸੀ, ਉੱਥੇ ਵੀ ਗਿਆ ਤੇ ਅਜਨਾਲੇ ਵਿੱਚ ਵੀ ਹੋ ਕੇ ਆਇਆ। ਕੁਝ ਜ਼ਮੀਨਾਂ ਆ ਜਿਹੜੀਆਂ ਜ਼ਮੀਨਾਂ ਦੇ ਵਿੱਚ ਕਾਸ਼ਤ ਨਹੀਂ ਹੋ ਸਕਣੀ, ਉਹਨਾਂ ਦੇ ਵਿੱਚੋਂ ਪਾਣੀ ਨਹੀਂ ਸੁੱਕਣਾ, ਝੋਨਾ ਵੀ ਮਰ ਗਿਆ ਤੇ ਕਣਕ ਵੀ ਮਰ ਜਾਣੀ ਆ। ਕੁਝ ਏਰੀਏ ਜਿਹੜੇ ਆ ਉੱਥੇ ਝੋਨਾ ਉੱਤੇ ਰੇਤਾ ਮਿੱਟੀ ਪੈ ਗਈ, ਉਹਨੂੰ ਕਿਵੇਂ ਖੁਰਚਣਾ, ਉਹਨੂੰ ਕਿਵੇਂ ਪੱਧਰੀ ਕਰਨਾ, ਇਹ ਜ਼ਿਮੀਂਦਾਰ ਲਈ ਚਿੰਤਾ ਦਾ ਵਿਸ਼ਾ ਬਣਿਆ ਹੈ। ਅਸੀਂ ਲਗਭਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਕਾਰਜਾਂ ਲਈ 20 ਕਰੋੜ ਰੁਪਈਆ ਰਾਖਵਾਂ ਰੱਖਿਆ, ਜਿਹਦੇ ਵਿੱਚ ਮੋਟੇ ਤੌਰ ਦੇ ਉੱਤੇ ਇਹ ਨਹੀਂ ਵੀ ਸਾਰੇ ਖਰਚ ਹੋ ਜਾਣੇ, ਬਚ ਵੀ ਸਕਦੇ ਆ, ਪਰ ਅਸੀਂ ਇਹ ਕਿਹੜੇ ਕਿਹੜੇ ਢੰਗ ਚੋਂ ਕਿੱਥੋਂ ਕਿੱਥੋਂ ਪੈਸੇ ਚੱਕੇ ਆ, ਇਹ ਸਾਰੇ ਵਿੱਚ ਇੱਕ ਵੱਡਾ ਯੋਗਦਾਨ EMPLOYEES ਦਾ ਵੀ ਆ।